ਬਿਆਸ ਦਰਿਆ ਦੇ ਵਿੱਚੋਂ ਗਾਗਰ ਪਾਣੀ ਦੀ ਲੈ ਕੇ ਆਉਂਦਾ ਹੈ।
ਬਿਆਸ ਦਰਿਆ ਦੇ ਵਿੱਚੋਂ ਗਾਗਰ ਪਾਣੀ ਦੀ ਲੈ ਕੇ ਆਉਂਦਾ।
ਬੁੱਢਾ ਹੈ ਸਰੀਰ,
ਬੁੱਢਾ ਹੈ ਸਰੀਰ,
ਤੇ ਇੱਥੇ ਤੇ ਅਸੀਂ ਆਪਣੀਆਂ ਚਿੱਟੀਆਂ ਦਾੜ੍ਹੀਆਂ ਦੇ ਸਰਟੀਫਿਕੇਟ ਚੁੱਕੀ ਫਿਰਦੇ ਹਾਂ।
ਤੇ ਇੱਥੇ ਤੇ ਅਸੀਂ ਆਪਣੀਆਂ ਚਿੱਟੀਆਂ ਦਾੜ੍ਹੀਆਂ ਦੇ ਸਰਟੀਫਿਕੇਟ ਚੁੱਕੀ ਫਿਰਦੇ ਹਾਂ।
ਆਹ ਵੇਖੋ ਜੀ, ਸਾਡੀ ਦਾੜ੍ਹੀ ਚਿੱਟੀ ਹੋ ਗਈ, ਇਹ ਧੁੱਪ ਦੇ ਨਾਲ ਚਿੱਟੀ ਨਹੀਂ ਹੋਈ, ਇਹ ਉਮਰ ਦੇ ਹਿਸਾਬ ਦੇ ਨਾਲ ਚਿੱਟੀ ਹੋਈ ਹੈ।
ਆਹ ਵੇਖੋ ਜੀ, ਸਾਡੀ ਦਾੜ੍ਹੀ ਚਿੱਟੀ ਹੋ ਗਈ, ਇਹ ਧੁੱਪ ਦੇ ਨਾਲ ਚਿੱਟੀ ਨਹੀਂ ਹੋਈ, ਇਹ ਉਮਰ ਦੇ ਹਿਸਾਬ ਦੇ ਨਾਲ ਚਿੱਟੀ ਹੋਈ ਹੈ।
ਉਹ ਜ਼ਿੰਦਗੀ ਦੇ ਵਿੱਚ ਤੂੰ ਇਹ ਤੇ ਦੇਖ ਤੇ ਸਿੱਖਿਆ ਕੀ ਹੈ, ਕਮਾਇਆ ਕੀ ਹੈ।
ਉਹ ਜ਼ਿੰਦਗੀ ਦੇ ਵਿੱਚ ਤੂੰ ਇਹ ਤੇ ਦੇਖ ਤੇ ਸਿੱਖਿਆ ਕੀ, ਕਮਾਇਆ ਕੀ?
ਠੀਕ ਹੈ, ਤੇਰੀ ਦਾੜਾ ਚਿੱਟਾ ਹੋ ਗਿਆ ਤੇਰਾ, ਪਰ ਸੱਚ ਹੀ ਹੈ ਕਰਤੂਤ ਪਸ਼ੂ ਕੀ, ਬੋਲੋ ਨਾ, ਮਾਨਸ ਜਾਤ।
ਠੀਕ ਹੈ, ਤੇਰੀ ਦਾੜਾ ਚਿੱਟਾ ਹੋ ਗਿਆ ਤੇਰਾ, ਪਰ ਸੱਚ ਹੀ ਹੈ ਕਰਤੂਤ ਪਸ਼ੂ, ਬੋਲੋ ਨਾ, ਮਨ ਸਜਾ ਕਹਾਉਣਾ ਤੇ ਬੰਦਾ ਹੈ, ਹਜੇ ਕਰਤੂਤਾਂ ਨੇ ਨਾ ਜਿਹੜੀਆਂ ਤੇਰੀਆਂ, ਬੋਲੋ ਪਸ਼ੂ ਵਾਲੀਆਂ।
ਕਹਾਉਣਾ ਤੇ ਬੰਦਾ ਹੈ, ਹਜੇ ਕਰਤੂਤਾਂ ਨੇ ਨਾ ਜਿਹੜੀਆਂ ਤੇਰੀਆਂ, ਉਹ ਬੋਲੋ ਪਸ਼ੂ ਵਾਲੀਆਂ ਨੇ। ਹਜੇ ਬਦਲਿਆ ਨਹੀਂ, ਬਦਲਾਅ ਨਹੀਂ ਆਇਆ, ਚੇਂਜ ਨਹੀਂ ਹੋਇਆ, ਕੁਝ ਸਿੱਖਿਆ ਨਹੀਂ ਹੈ।
ਬਦਲਿਆ ਨਹੀਂ, ਬਦਲਾਅ ਨਹੀਂ ਆਇਆ, ਚੇਂਜ ਨਹੀਂ ਹੋਇਆ, ਸਿੱਖਿਆ ਨਹੀਂ ਹੈ।
ਕੀ ਕਰੀਏ ਤੇਰੀ ਵਡੇਰੀ ਉਮਰ ਦਾ?
ਕੀ ਕਰੀਏ ਤੇਰੀ ਵਡੇਰੀ ਉਮਰ ਦਾ?
ਹਜੇ ਜਿਹੜਾ ਤੇਰਾ ਮਨ ਆ ਨਾ, ਉਹ ਝੁਕਿਆ ਨਹੀਂ ਹੈ।
ਹਜੇ ਜਿਹੜਾ ਤੇਰਾ ਮਨ ਆ ਨਾ, ਉਹ ਝੁਕਿਆ ਨਹੀਂ ਹੈ।
ਗੱਲ ਤੇ ਝੁਕਣ ਦੀ ਹੈ, ਗੱਲ ਤੇ ਗਿਰਨ ਦੀ ਹੈ।
ਝੁਕਣ ਦੀ ਹੈ, ਗਿਰਨ ਦੀ ਹੈ।
ਗੁਰਮੁਖੋ, ਸਾਡਾ ਸਰੀਰ ਗਿਰ ਜੇ, ਸੁਣਿਓ, ਸਾਡਾ ਸਰੀਰ ਗਿਰ ਜੇ, ਕੋਈ ਬਜ਼ੁਰਗ ਗਿਰ ਜੇ, ਕੋਈ ਬੱਚਾ ਗਿਰ ਜੇ, ਕੋਈ ਨੌਜਵਾਨ ਗਿਰ ਜੇ, ਅਸੀਂ ਭੱਜ ਕੇ ਚੁੱਕਦੇ ਹਾਂ, ਭੱਜ ਕੇ ਚੁੱਕਦੇ ਹਾਂ ਉਹਨੂੰ, ਉਹਦੇ ਸਰੀਰ ਨੂੰ ਵੇਖਦੇ ਹਾਂ ਵੀ ਕਿਤੇ ਚੋਟ ਤੇ ਨਹੀਂ ਲੱਗੀ, ਕਿਤੇ ਸੱਟ ਤੇ ਨਹੀਂ ਲੱਗੀ।
ਗੁਰਮੁਖੋ, ਸਾਡਾ ਸਰੀਰ ਗਿਰ ਜੇ, ਸੁਣਿਓ, ਸਾਡਾ ਸਰੀਰ ਗਿਰ ਜੇ, ਕੋਈ ਬਜ਼ੁਰਗ ਗਿਰ ਜੇ, ਕੋਈ ਬੱਚਾ ਗਿਰ ਜੇ, ਕੋਈ ਨੌਜਵਾਨ ਗਿਰ ਜੇ, ਅਸੀਂ ਭੱਜ ਕੇ ਚੁੱਕਦੇ ਹਾਂ, ਭੱਜ ਕੇ ਚੁੱਕਦੇ ਹਾਂ ਉਹਨੂੰ, ਉਹਦੇ ਸਰੀਰ ਨੂੰ ਵੇਖਦੇ ਹਾਂ ਵੀ ਕਿਤੇ ਚੋਟ ਤੇ ਨਹੀਂ ਲੱਗੀ, ਸੱਟ ਤੇ ਨਹੀਂ ਲੱਗੀ।
ਕਿਉਂ?
ਕਿਉਂ?
ਅਸੀਂ ਬਾਹਰ ਮੁਖੀ ਹਾਂ, ਬਾਹਰੋਂ ਸਰੀਰ ਨੂੰ ਵੇਖ ਲਿਆ ਵੀ ਇਹਦੇ ਸੱਟ ਤੇ ਨਹੀਂ ਲੱਗੀ, ਇਹ ਜ਼ਖਮੀ ਤੇ ਨਹੀਂ ਹੋਇਆ, ਇਹਦੀ ਟੁੱਟ ਭੱਜ ਤਾਂ ਨਹੀਂ ਹੋਈ।
ਅਸੀਂ ਬਾਹਰ ਮੁਖੀ ਹਾਂ, ਬਾਹਰੋਂ ਸਰੀਰ ਨੂੰ ਵੇਖ ਲਿਆ ਵੀ ਇਹਦੇ ਸੱਟ ਤੇ ਨਹੀਂ ਲੱਗੀ, ਇਹ ਜ਼ਖਮੀ ਤੇ ਨਹੀਂ ਹੋਇਆ, ਇਹਦੀ ਟੁੱਟ ਭੱਜ ਤਾਂ ਨਹੀਂ ਹੋਈ।
ਬਾਹਰੋਂ ਵੇਖ ਲਿਆ ਵੀ ਇਹ ਡਿੱਗ ਗਿਆ, ਅਸੀਂ ਚੱਕ ਲਿਆ।
ਬਾਹਰੋਂ ਵੇਖ ਲਿਆ ਵੀ ਡਿੱਗ ਗਿਆ, ਚੱਕ ਲਿਆ।
ਪਰ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ,
ਪਰ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ,
ਗੁਰੂ ਅਮਰਦਾਸ ਮਹਾਰਾਜ
ਗੁਰੂ ਅਮਰਦਾਸ ਮਹਾਰਾਜ
ਜਿਹੜੇ ਸਾਨੂੰ ਰੋਜ਼ ਆਵਾਜ਼ ਮਾਰ ਕੇ ਬੁਲਾਉਂਦੇ ਨੇ, ਕੀ ਕਹਿੰਦੇ ਨੇ?
ਜਿਹੜੇ ਸਾਨੂੰ ਰੋਜ਼ ਆਵਾਜ਼ ਮਾਰ ਕੇ ਬੁਲਾਉਂਦੇ ਨੇ, ਕੀ ਕਹਿੰਦੇ ਨੇ?
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ।
ਜਿਹੜੇ ਰੋਜ਼ ਸਾਨੂੰ ਇਹ ਗੱਲ ਕਹਿੰਦੇ ਨੇ, ਓਏ ਕਿਤੇ ਆਪਣੇ ਆਪ ਨੂੰ ਸਵਾਲ ਕਰ, ਕਿਤੇ ਆਪਣੇ ਆਪ ਨੂੰ ਪੁੱਛ ਕਿ ਇਹ ਸਰੀਰ ਆ ਮੇਰਿਆ,
ਜਿਹੜੇ ਰੋਜ਼ ਸਾਨੂੰ ਇਹ ਗੱਲ ਕਹਿੰਦੇ ਨੇ, ਕਿਤੇ ਆਪਣੇ ਆਪ ਨੂੰ ਸਵਾਲ ਕਰ, ਕਿਤੇ ਆਪਣੇ ਆਪ ਨੂੰ ਪੁੱਛ ਕਿ ਇਹ ਸਰੀਰ ਆ ਮੇਰਿਆ,
ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਕਦੇ ਆਪਣੇ ਆਪ ਨੂੰ ਵੀ ਤੇ ਸਵਾਲ ਕਰ ਲੈ, ਦੂਜਿਆਂ ਨੂੰ ਸਵਾਲ ਕਰਦਾ,
ਕਿਤੇ ਆਪਣੇ ਆਪ ਨੂੰ ਵੀ ਤੇ ਸਵਾਲ ਕਰ ਲੈ, ਦੂਜਿਆਂ ਨੂੰ ਸਵਾਲ ਕਰਦਾ,
ਦੂਜਿਆਂ ਦੀਆਂ ਕਮੀਆਂ ਘਾਟਾ ਲੱਭਦਾ ਫਿਰਦਾ, ਕਿਤੇ ਆਪਣੀ ਕਮੀ ਵੀ ਵੇਖ ਤੂੰ, ਕਿਤੇ ਆਪਣੇ ਵੱਲ ਝਾਤੀ ਮਾਰ ਕੇ ਵੇਖ।
ਦੂਜਿਆਂ ਦੀਆਂ ਕਮੀਆਂ ਘਾਟਾ ਲੱਭਦਾ ਫਿਰਦਾ, ਕਿਤੇ ਆਪਣੀ ਕਮੀ ਵੀ ਵੇਖ ਤੂੰ, ਕਿਤੇ ਆਪਣੇ ਵੱਲ ਝਾਤੀ ਮਾਰ ਕੇ ਵੇਖ।
ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ।
ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ।
ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ।
ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ।
ਜਿਸ ਵਾਹਿਗੁਰੂ ਨੇ ਤੇਰੇ ਸਰੀਰ ਦੀ ਰਚਨਾ ਕੀਤੀ, ਜਿਹਨੇ ਜੀਉ ਪਾਏ ਪਿੰਡ ਜਿਨ ਸਾਜਿਆ, ਹਨਾ, ਦਿੱਤਾ ਪਹਿਨਣ ਖਾਣ, ਜਿਸ ਵਾਹਿਗੁਰੂ ਨੇ ਤੈਨੂੰ ਸਾਜਿਆ ਨਵਾਜਿਆ, ਸਭ ਕੁਝ ਤੇਰੀ ਝੋਲੀ ਦੇ ਵਿੱਚ ਪਾ ਦਿੱਤਾ, ਤੇਰੇ ਸੁੱਖ ਵਾਸਤੇ, ਤੈਨੂੰ ਜੀਵਤ ਰੱਖਣ ਵਾਸਤੇ, ਤੈਨੂੰ ਹਰਿਆ ਭਰਿਆ ਰੱਖਣ ਵਾਸਤੇ।
ਜਿਸ ਵਾਹਿਗੁਰੂ ਨੇ ਤੇਰੇ ਸਰੀਰ ਦੀ ਰਚਨਾ ਕੀਤੀ, ਜਿਹਨੇ ਜੀਉ ਪਾਏ ਪਿੰਡ ਜਿਨ ਸਾਜਿਆ, ਹਨਾ, ਦਿੱਤਾ ਪਹਿਨਣ ਖਾਣ, ਜਿਸ ਵਾਹਿਗੁਰੂ ਨੇ ਤੈਨੂੰ ਸਾਜਿਆ ਨਵਾਜਿਆ, ਸਭ ਕੁਝ ਤੇਰੀ ਝੋਲੀ ਵਿੱਚ ਪਾ ਦਿੱਤਾ, ਤੇਰੇ ਸੁੱਖ ਵਾਸਤੇ, ਤੈਨੂੰ ਜੀਵਤ ਰੱਖਣ ਵਾਸਤੇ, ਤੈਨੂੰ ਹਰਿਆ ਭਰਿਆ ਰੱਖਣ ਵਾਸਤੇ।
ਉਸ ਵਾਹਿਗੁਰੂ ਨੂੰ ਸਿਮਰਿਆ ਹੀ ਨਹੀਂ ਹੈ, ਯਾਦ ਨਹੀਂ ਕੀਤਾ।
ਉਸ ਵਾਹਿਗੁਰੂ ਨੂੰ ਸਿਮਰਿਆ ਹੀ ਨਹੀਂ ਹੈ, ਯਾਦ ਨਹੀਂ ਕੀਤਾ।
ਤੂੰ ਤੇ
ਤੂੰ ਤੇ
ਜਬ ਕਛ ਪਾਵੈ ਤਬ ਗਰਬ ਕਰਤਾ ਹੈ।
ਜਬ ਕਛ ਪਾਵੈ ਤਬ ਗਰਬ ਕਰਤਾ ਹੈ।
ਜਦੋਂ ਤੈਨੂੰ ਥੋੜ੍ਹਾ ਜਿਹਾ ਕੁਝ ਮਿਲਦਾ ਤੂੰ ਹੰਕਾਰ ਦੇ ਨਾਲ ਫੁੱਲ ਜਾਂਦਾ ਹੈ।
ਜਦੋਂ ਤੈਨੂੰ ਥੋੜ੍ਹਾ ਜਿਹਾ ਕੁਝ ਮਿਲਦਾ ਤੂੰ ਹੰਕਾਰ ਦੇ ਨਾਲ ਫੁੱਲ ਜਾਂਦਾ ਹੈ।
ਮਾਇਆ ਗਈ ਤਬ ਰੋਵਨ ਲੱਗਤ, ਤੂੰ ਫਿਰ ਰੋਣ ਲੱਗ ਜਾਂਦਾ, ਹਾਏ ਇੰਨਾ ਘਾਟਾ ਪੈ ਗਿਆ, ਹਾਏ ਮੈਂ ਤੇ ਪੱਟਿਆ ਗਿਆ, ਮੈਂ ਤੇ ਬਰਬਾਦ ਹੋ ਗਿਆ।
ਮਾਇਆ ਗਈ ਤਬ ਰੋਵਨ ਲੱਗ, ਫਿਰ ਰੋਣ ਲੱਗ ਜਾਂਦਾ, ਹਾਏ ਇੰਨਾ ਘਾਟਾ ਪੈ ਗਿਆ, ਹਾਏ ਮੈਂ ਤੇ ਪੱਟਿਆ ਗਿਆ, ਮੈਂ ਤੇ ਬਰਬਾਦ ਹੋ ਗਿਆ।
ਥੋੜ੍ਹਾ ਜਿਹਾ ਕੁਝ ਮਿਲਿਆ ਤੂੰ ਤੇ ਕਾਹੇ ਭਈਆ, ਫਿਰ ਤੋਂ ਫੂਲਿਆ ਫੂਲਿਆ ਚੌੜਾ ਹੋ ਜਾਂਦਾ ਹੈ।
ਥੋੜ੍ਹਾ ਜਿਹਾ ਕੁਝ ਮਿਲਿਆ ਤੂੰ ਤੇ ਕਾਹੇ ਭਈਆ, ਫਿਰ ਤੋਂ ਫੂਲਿਆ ਫੂਲਿਆ ਚੌੜਾ ਹੋ ਜਾਂਦਾ।
ਇਹ ਹਾਲਤ ਹੈ ਜੀ ਆਪਣੀ।
ਇਹ ਹਾਲਤ ਹੈ ਜੀ ਆਪਣੀ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ, ਬੁੱਢਾ ਸਰੀਰ, ਬੁੱਢੀ ਉਮਰ ਦੇ ਵਿੱਚ ਵਿਆਸਾ ਦਰਿਆ ਦੇ ਵਿੱਚੋਂ ਗਾਗਰ ਰੋਜ਼ ਪਾਣੀ ਦੀ ਲਿਆਉਣੀ ਭਰ ਕੇ ਉਹਨਾਂ ਨੇ, ਰੋਜ਼
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ, ਬੁੱਢਾ ਸਰੀਰ, ਬੁੱਢੀ ਉਮਰ ਦੇ ਵਿੱਚ ਵਿਆਸਾ ਦਰਿਆ ਦੇ ਵਿੱਚੋਂ ਗਾਗਰ ਰੋਜ਼ ਪਾਣੀ ਦੀ ਲਿਆਉਣੀ ਭਰ ਕੇ, ਰੋਜ਼
ਰੋਜ਼ ਗਾਗਰ ਲੈ ਕੇ ਆਉਣੀ।
ਰੋਜ਼ ਗਾਗਰ ਲੈ ਕੇ ਆਉਣੀ।
ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ
ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ
ਅੰਗਦ ਦੇਵ ਮਹਾਰਾਜ ਜੀ ਦੀ
ਅੰਗਦ ਦੇਵ ਮਹਾਰਾਜ ਜੀ ਦੀ
ਸੇਵਾ ਕਰਨੀ।
ਸੇਵਾ ਕਰਨੀ।
ਸੇਵਾ ਕਰਦੇ ਨੇ ਜੀ,
ਸੇਵਾ ਕਰਦੇ ਨੇ ਜੀ,
ਕੋਈ ਦਿਖਾਵੇ ਦੀ ਨਹੀਂ ਹੈ, ਕੋਈ ਗੱਦੀ ਲੈਣ ਵਾਸਤੇ ਨਹੀਂ, ਕੋਈ ਗੁਰਿਆਈ ਲੈਣ ਵਾਸਤੇ ਸੇਵਾ ਨਹੀਂ ਕਰਦੇ।
ਦਿਖਾਵੇ ਦੀ ਨਹੀਂ ਹੈ, ਗੱਦੀ ਲੈਣ ਵਾਸਤੇ ਨਹੀਂ, ਗੁਰਿਆਈ ਲੈਣ ਵਾਸਤੇ ਸੇਵਾ ਨਹੀਂ ਕਰਦੇ।
ਉਹਨਾਂ ਨੇ ਤੇ ਸਭ ਕੁਝ ਗੁਰੂ ਨੂੰ ਸੌਂਪ ਰੱਖਿਆ ਵੀ ਮੈਂ ਤੇਰੇ ਦਰ ਦਾ ਇੱਕ ਭਿਖਾਰੀ ਹਾਂ, ਮੰਗਤਾ ਹਾਂ, ਕੂਕਰ ਹਾਂ, ਮੈਂ ਤੇ ਸੇਵਾ ਸਮਝ ਕੇ ਸੇਵਾ ਕਰਦਾ।
ਉਹਨਾਂ ਨੇ ਤੇ ਸਭ ਕੁਛ ਗੁਰੂ ਨੂੰ ਸੌਂਪ ਰੱਖਿਆ ਤੇਰੇ ਦਰ ਦਾ ਇੱਕ ਭਿਖਾਰੀ ਹਾਂ, ਮੰਗਤਾ ਹਾਂ, ਉੱਪਰ ਹਾਂ, ਮੈਂ ਤੇ ਸੇਵਾ ਸਮਝ ਕੇ ਸੇਵਾ ਕਰਦਾ।
ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਉਹ ਘੜੀ ਆ ਗਈ
ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਉਹ ਘੜੀ ਆ ਗਈ
ਤੇ ਗੁਰੂ ਅਮਰਦਾਸ ਮਹਾਰਾਜ ਜਲ ਦੀ ਗਾਗਰ ਲੈ ਕੇ ਆਉਂਦੇ ਨੇ।
ਗੁਰੂ ਅਮਰਦਾਸ ਮਹਾਰਾਜ ਜਲ ਦੀ ਗਾਗਰ ਲੈ ਕੇ ਆਉਂਦੇ ਨੇ।
ਰੋਜ਼ ਦਾ ਜਿਹੜਾ ਲੰਘਣਾ ਨਾ, ਇਤਿਹਾਸ ਕਹਿੰਦਾ ਜੁਲਾਹੇ ਦੇ ਘਰ ਦੇ ਵਿੱਚ ਦੀ ਹੈ, ਰੋਜ਼ ਗਾਗਰ ਲੈ ਕੇ ਲੰਘਣਾ।
ਰੋਜ਼ ਦਾ ਜਿਹੜਾ ਲੰਘਣਾ ਨਾ, ਇਤਿਹਾਸ ਕਹਿੰਦਾ ਜੁਲਾਹੇ ਦੇ ਘਰ ਦੇ ਵਿੱਚ ਰੋਜ਼ ਗਾਗਰ ਲੈ ਕੇ ਲੰਘਣਾ।
ਇੱਕ ਦਿਨ ਕੀ ਹੋਇਆ, ਗੁਰੂ ਅਮਰਦਾਸ ਮਹਾਰਾਜ ਅੜਕੇ ਗਾਗਰ ਲੈ ਕੇ ਗਿਰ ਗਏ।
ਕੀ ਹੋਇਆ, ਗੁਰੂ ਅਮਰਦਾਸ ਅੜਕੇ ਗਾਗਰ ਲੈ ਕੇ ਗਿਰ ਗਏ।
ਗਾਗਰ ਲੈ ਕੇ ਬੋਲੋ ਪਾਣੀ ਦੀ ਗਿਰ ਗਏ।
ਗਾਗਰ ਲੈ ਕੇ ਬੋਲੋ ਪਾਣੀ ਦੇ ਗਿਰ ਗਏ।
ਤੇ ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸਰੀਰ ਕਰਕੇ ਗਿਰੇ ਨੇ, ਪਰ ਗਾਗਰ ਨਹੀਂ ਡਿੱਗਣ ਦਿੱਤੀ ਉਹਨਾਂ ਨੇ, ਗਾਗਰ ਨਹੀਂ ਡਿੱਗਣ ਦਿੱਤੀ ਜੀ ਪਾਣੀ ਵਾਲੀ, ਸੰਭਾਲਿਆ ਆਪਣੇ ਆਪ ਨੂੰ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸਰੀਰ ਕਰਕੇ ਗਿਰੇ ਨੇ, ਪਰ ਗਾਗਰ ਨਹੀਂ ਡਿੱਗਣ ਦਿੱਤੀ। ਗਾਗਰ ਨਹੀਂ ਡਿੱਗਣ ਦਿੱਤੀ ਜੀ ਪਾਣੀ, ਸੰਭਾਲਿਆ ਆਪਣੇ ਆਪ ਨੂੰ।
ਹਜ਼ੂਰ ਕਹਿੰਦੇ ਅਮਰਦਾਸ
ਹਜ਼ੂਰ ਕਹਿੰਦੇ ਅਮਰਦਾਸ
ਅੱਜ ਸਮਾਂ ਬਹੁਤ ਲੱਗ ਗਿਆ,
ਅੱਜ ਸਮਾਂ ਬਹੁਤ ਲੱਗ ਗਿਆ,
ਅੱਜ ਦੇਰੀ ਬਹੁਤ ਲਾਤੀ ਤੁਸੀਂ,
ਅੱਜ ਦੇਰੀ ਬਹੁਤ ਲਾਤੀ ਤੁਸੀਂ,
ਅੱਜ ਤੁਸੀਂ ਕੁਝ ਪਲ ਲੇਟ ਹੋ।
ਅੱਜ ਤੁਸੀਂ ਕੁਝ ਪਲ ਲੇਟ ਹੋ।
ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਸਿਰ ਦਿਆ ਸਾਈਆਂ,
ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਸਿਰ ਦੀਆਂ ਸਾਈਆਂ,
ਮੈਂ ਤੈਨੂੰ ਕੀ ਦੱਸਾਂ, ਤੂੰ ਤੇ ਆਪ ਹੀ ਸਭ ਕੁਝ ਜਾਣਦਾ।
ਮੈਂ ਤੈਨੂੰ ਕੀ ਦੱਸਾਂ, ਤੂੰ ਆਪ ਹੀ ਸਭ ਕੁਝ ਜਾਣਦਾ।
ਬਿਨ ਬੋਲਿਆ
ਬੋਲਿਆ
ਸਭ ਕੁਝ ਜਾਣਦਾ।
ਸਭ ਕੁਝ ਜਾਣਦਾ।
ਤੇ ਧੰਨ ਗੁਰੂ ਅਮਰਦਾਸ ਹੱਥ ਜੋੜ ਕੇ ਕਹਿੰਦੇ, ਹਜ਼ੂਰ ਮੇਰੇ ਡਿੱਗਣ ਦਾ ਕਾਰਨ ਇਹੀ ਹੈ ਕਿ ਅੱਜ ਤੁਹਾਡਾ ਨਿਮਾਣਾ ਜਿਹਾ ਸਿੱਖ
ਧੰਨ ਗੁਰੂ ਅਮਰਦਾਸ ਹੱਥ ਜੋੜ ਕੇ ਕਹਿੰਦੇ, ਹਜ਼ੂਰ ਮੇਰੇ ਡਿੱਗਣ ਦਾ ਕਾਰਨ ਇਹੀ ਹੈ ਕਿ ਅੱਜ ਤੁਹਾਡਾ ਨਿਮਾਣਾ ਜਿਹਾ ਸਿੱਖ
ਗਾਗਰ ਲੈ ਕੇ ਆ ਰਿਹਾ ਸੀ ਪਾਣੀ ਦੀ, ਗਿਰ ਗਿਆ।
ਗਾਗਰ ਲੈ ਕੇ ਆ ਰਿਹਾ ਸੀ ਪਾਣੀ ਦੀ, ਗਿਰ ਗਿਆ ਤੇ ਧੰਨ ਮੇਰੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬੁੱਕਲ ਦੇ ਵਿੱਚ ਲੈ ਲਿਆ,
ਤੇ ਧੰਨ ਮੇਰੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੁੱਕਲ ਦੇ ਵਿੱਚ ਲੈ ਲਿਆ, ਬੁੱਕਲ ਦੇ ਵਿੱਚ ਲਿਆ, ਮਸਤਕ ਚੁੰਮਿਆ।
ਬੁੱਕਲ ਦੇ ਵਿੱਚ ਲਿਆ, ਮਸਤਕ ਚੁੰਮਿਆ।
ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਮਰਦਾਸ, ਮੈਂ ਵੀ ਤੇ ਇਹੀ ਦੇਖਦਾ ਸਾਂ ਵੀ ਕਦੋਂ ਤੂੰ ਡਿੱਗੇ, ਤੈਨੂੰ ਡਿੱਗੇ ਨੂੰ ਮੈਂ ਚੁੱਕ ਲਵਾਂ।
ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਮਰਦਾਸ, ਮੈਂ ਵੀ ਤੇ ਇਹੀ ਦੇਖਦਾ ਸਾਂ ਵੀ ਕਦੋਂ ਤੂੰ ਡਿੱਗੇ, ਡਿੱਗੇ ਨੂੰ ਮੈਂ ਚੁੱਕ ਲਵਾਂ।
ਸਮਝਦੇ ਹੋ ਬੇਨਤੀ?
ਸਮਝਦੇ ਹੋ ਬੇਨਤੀ?
ਵੀ ਤੂੰ ਡਿੱਗੇ ਤੇ ਤੈਨੂੰ ਮੈਂ ਚੁੱਕਾਂ।
ਵੀ ਤੂੰ ਡਿੱਗੇ ਤੇ ਤੈਨੂੰ ਮੈਂ ਚੁੱਕਾਂ।
ਗੁਰਮੁਖੋ, ਇੱਥੇ ਤਨ ਡਿੱਗਣ ਦੀ ਗੱਲ ਨਹੀਂ ਹੈ, ਮਨ ਨੀਵਾਂ ਹੋ ਗਿਆ,
ਗੁਰਮੁਖੋ, ਇੱਥੇ ਤਨ ਡਿੱਗਣ ਦੀ ਗੱਲ ਨਹੀਂ ਹੈ। ਮਨ ਨੀਵਾਂ ਹੋ ਗਿਆ,
ਮਨ ਕਰਕੇ ਨੀਵੇਂ ਹੋ ਗਏ।
ਮਨ ਕਰਕੇ ਨੀਵੇਂ ਹੋ ਗਏ।
ਜਦੋਂ ਅਸੀਂ ਮਨ ਕਰਕੇ ਗੁਰੂ ਚਰਨਾਂ ਦੇ ਵਿੱਚ ਡਿੱਗ ਲੈਂਦੇ ਪੈਂਦੇ ਆ ਨਾ, ਫਿਰ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਸਾਨੂੰ ਚੁੱਕਦੇ ਨੇ, ਸਾਡੇ ਕਿਰਦਾਰ ਨੂੰ ਚੁੱਕਦੇ ਨੇ, ਸਾਡੇ ਜੀਵਨ ਨੂੰ ਉੱਚਾ ਸੁੱਚਾ ਕਰ ਦਿੰਦੇ ਨੇ, ਸਾਡੀ ਬਿਰਤੀ ਨੂੰ ਉੱਚੀ ਕਰ ਦਿੰਦੇ ਨੇ।
ਜਦੋਂ ਅਸੀਂ ਮਨ ਕਰਕੇ ਗੁਰੂ ਚਰਨਾਂ ਦੇ ਵਿੱਚ ਡਿੱਗ ਲੈਂਦੇ ਆ ਨਾ, ਫਿਰ ਧੰਨ ਗੁਰੂ ਗ੍ਰੰਥ ਸਾਨੂੰ ਚੁੱਕਦੇ, ਕਿਰਦਾਰ ਨੂੰ ਚੁੱਕਦੇ, ਸਾਡੇ ਜੀਵਨ ਨੂੰ ਉੱਚਾ ਸੁੱਚਾ ਕਰ ਦਿੰਦੇ ਨੇ, ਸਾਡੀ ਬਿਰਤੀ ਨੂੰ ਉੱਚੀ ਕਰ ਦਿੰਦੇ ਨੇ।
ਜਦੋਂ ਅਸੀਂ ਮਨ ਕਰਕੇ ਡਿੱਗਦੇ ਹਾਂ,
ਜਦੋਂ ਅਸੀਂ ਮਨ ਕਰਕੇ ਡਿੱਗਦੇ ਹਾਂ,
ਪਰ ਸਾਡਾ ਮਨ ਨਹੀਂ ਨੀਵਾਂ ਹੋਇਆ,
ਪਰ ਸਾਡਾ ਮਨ ਨਹੀਂ ਨੀਵਾਂ ਹੋਇਆ,
ਅਸੀਂ ਝੁਕੇ ਨਹੀਂ, ਸਾਡਾ ਮਨ ਤੇ ਇਦਾਂ ਦਾ ਹੀ ਹੈ।
ਝੁਕੇ ਨਹੀਂ, ਸਾਡਾ ਮਨ ਤੇ ਇਦਾਂ ਦਾ ਹੀ ਹੈ।
ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹੇ।
ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਮਨ ਮੈਦਾਨ ਕਰ, ਟਿੱਬੇ ਲਾਹੇ।
ਮਨ ਆ ਨਾ ਜਿਹੜਾ ਟੋਏ ਟਿੱਬੇ ਬਣਿਆ ਵਾ, ਕਿਤੇ ਨੀਵਾਂ ਕਿਤੇ ਉੱਚਾ, ਕਿਤੇ ਨੀਵਾਂ ਕਿਤੇ ਉੱਚਾ, ਇਹਨੂੰ ਪੱਧਰਾ ਕਰ ਲੈ।
ਮਾਨਾ ਨਾ ਜਿਹੜਾ ਟੋਏ ਟਿੱਬੇ ਬਣਿਆ ਵਾ, ਕਿਤੇ ਨੀਵਾਂ ਕਿਤੇ ਉੱਚਾ, ਕਿਤੇ ਨੀਵਾਂ ਕਿਤੇ ਉੱਚਾ, ਇਹਨੂੰ ਪੱਧਰਾ ਕਰ।
ਜਦੋਂ ਪੱਧਰਾ ਹੋ ਜਾਏ ਨਾ, ਪਾਣੀ ਜਿਹੜਾ ਉਹ ਸਾਰੇ ਫਿਰ ਜਾਂਦਾ, ਕੋਈ ਜਗ੍ਹਾ ਰਹਿੰਦੀ ਨਹੀਂ ਹੈ।
ਪੱਧਰਾ ਹੋ ਜੇ ਨਾ, ਪਾਣੀ ਜਿਹੜਾ ਸਾਰੇ ਫਿਰ ਜਾਂਦਾ, ਜਗ੍ਹਾ ਰਹਿੰਦੀ ਨਹੀਂ ਹੈ।
ਪੱਧਰੇ ਵਾਹਨ ਦੇ ਵਿੱਚ ਪਾਣੀ ਹਰ ਪਾਸੇ ਫਿਰ ਜਾਂਦਾ ਹੈ।
ਪੱਧਰੇ ਵਾਹਨ ਦੇ ਵਿੱਚ ਪਾਣੀ ਹਰ ਪਾਸੇ ਫਿਰ ਜਾਂਦਾ ਹੈ।
ਉਹ ਗੁਰੂ ਕੇ ਸਿੱਖੋ, ਜਦੋਂ ਸਾਡਾ ਮਨ ਰੂਪੀ ਖੇਤ ਪੱਧਰਾ ਹੋ ਗਿਆ ਨਾ, ਉਦੋਂ ਫਿਰ ਗੁਰੂ ਦੀ ਕਿਰਪਾ ਰੂਪੀ ਪਾਣੀ ਹੈ ਜਿਹੜਾ ਉਹ ਹਰ ਜਗ੍ਹਾ ਹਰ ਥਾਂ ਵਿਛ ਜਾਣਾ ਹੈ।
ਉਹ ਗੁਰੂ ਦੇਖੋ, ਜਦੋਂ ਸਾਡਾ ਮਨ ਰੂਪੀ ਖੇਤ ਪੱਧਰਾ ਹੋ ਗਿਆ ਨਾ, ਉਦੋਂ ਫਿਰ ਗੁਰੂ ਦੀ ਕਿਰਪਾ ਰੂਪੀ ਪਾਣੀ ਹੈ ਜਿਹੜਾ, ਉਹ ਹਰ ਜਗ੍ਹਾ ਹਰ ਥਾਂ ਵਿੱਚ।
ਕਿਤੇ ਸਾਡਾ ਮਨ ਨੀਵਾਂ ਹੋ ਜਾਏ, ਕਿਤੇ ਸਾਡਾ ਮਨ ਝੁਕ ਜਾਏ, ਕਿਤੇ ਮਨ ਸਾਡਾ ਇਹ ਗੱਲ ਕਹਿ ਦੇਵੇ, ਸਤਿਗੁਰੂ ਕਿਰਪਾ ਕਰ ਦਿਓ ਮੇਰੇ ਤੇ, ਮੇਰਾ ਮਨ ਨਹੀਂ ਗੁਰਬਾਣੀ ਦੇ ਨਾਲ ਜੁੜਦਾ, ਮੇਰਾ ਮਨ ਹਮੇਸ਼ਾ ਬੁਰਾਈਆਂ ਲੋਚਦਾ ਹੈ, ਸਤਿਗੁਰੂ ਕਿਰਪਾ ਕਰ ਦਿਓ, ਕਿਤੇ ਮਿਹਰ ਕਰ ਦਿਓ ਮੇਰੇ ਤੇ ਵੀ।
ਕਿਤੇ ਸਾਡਾ ਮਨ ਨੀਵਾਂ ਹੋ ਜਾਏ, ਕਿਤੇ ਸਾਡਾ ਮਨ ਝੁਕ ਜਾਏ, ਕਿਤੇ ਮਨ ਸਾਡਾ ਇਹ ਗੱਲ ਕਹਿ ਦੇਵੇ, ਸਤਿਗੁਰੂ ਕਿਰਪਾ ਕਰ ਦਿਓ ਮੇਰੇ ਤੇ, ਮੇਰਾ ਮਨ ਨਹੀਂ ਗੁਰਬਾਣੀ ਦੇ ਨਾਲ ਜੁੜਦਾ, ਮੇਰਾ ਮਨ ਹਮੇਸ਼ਾ ਬੁਰਾਈਆਂ ਲੋਚਦਾ ਹੈ, ਸਤਿਗੁਰੂ ਕਿਰਪਾ ਕਰ ਦਿਓ, ਤੇ ਮਿਹਰ ਕਰ ਦਿਓ ਮੇਰੇ ਤੇ ਵੀ, ਪਾਤਸ਼ਾਹ ਹਮ ਨਹੀਂ ਚੰਗੇ,
ਪਾਤਸ਼ਾਹ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ, ਸਿਰਫ ਮੈਂ ਹੀ ਨਹੀਂ ਚੰਗਾ, ਪਰ ਮੇਰੇ ਨਾਲੋਂ ਸਾਰੇ ਚੰਗੇ।
ਬੁਰਾ ਨਹੀਂ ਕੋਈ, ਮੈਂ ਹੀ ਨਹੀਂ ਚੰਗਾ, ਪਰ ਮੇਰੇ ਨਾਲੋਂ ਸਾਰੇ ਔਖੀ ਬੜੀ ਹੈ ਜੀ।
ਇਹ ਗੱਲ ਔਖੀ ਬੜੀ ਹੈ ਜੀ।
ਇਹ
ਸ਼ਬਦ ਸਭ ਨੂੰ ਹੀ ਚੰਗਾ ਲੱਗਦਾ ਹੈ, ਬੜਿਆਂ ਦਾ ਲਿਖਾਇਆ ਹੁੰਦਾ ਮੈਂ ਵੇਖਦਾ ਹੁੰਦਾ, ਕਿਉਂਕਿ ਮੇਰਾ ਸੁਭਾਅ ਹੈ ਮੈਂ ਹਰ ਇੱਕ ਚੀਜ਼ ਨੂੰ ਪੜ੍ਹਦਾ, ਹਰ ਇੱਕ ਚੀਜ਼ ਨੂੰ ਨੋਟ ਕਰਦਾ, ਉਹਦੀ ਗਹਿਰਾਈ ਡੂੰਘਾਈ ਤੱਕ ਜਾਣ ਦੀ ਕੋਸ਼ਿਸ਼।
ਸ਼ਬਦ ਸਭ ਨੂੰ ਚੰਗਾ ਲੱਗਦਾ ਹੈ, ਬੜਿਆਂ ਦਾ ਲਿਖਾਇਆ ਹੁੰਦਾ ਮੈਂ ਵੇਖਦਾ ਹੁੰਦਾ, ਕਿਉਂਕਿ ਮੇਰਾ ਸੁਭਾਅ ਹੈ ਮੈਂ ਹਰ ਇੱਕ ਚੀਜ਼ ਨੂੰ ਪੜ੍ਹਦਾ, ਹਰ ਇੱਕ ਚੀਜ਼ ਨੂੰ ਨੋਟ ਕਰਦਾ, ਉਹਦੀ ਗਹਿਰਾਈ ਡੂੰਘਾਈ ਤੱਕ ਜਾਣ ਦੀ ਕੋਸ਼ਿਸ਼।
ਬੜਿਆਂ ਦਾ ਲਿਖਿਆ ਹੁੰਦਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ,
ਬੜਿਆਂ ਦਾ ਲਿਖਿਆ ਹੁੰਦਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ,
ਪਰ ਲਿਖਣਾ ਤੇ ਕਹਾਉਣਾ ਕਹਿਣਾ ਬੜਾ ਸੌਖਾ ਹੈ, ਪਰ
ਪਰ ਲਿਖਣਾ ਤੇ ਕਹਾਉਣਾ ਕਹਿਣਾ ਬੜਾ ਸੌਖਾ ਹੈ, ਪਰ
ਨੀਵਾਂ ਹੋਣਾ ਬਹੁਤ ਔਖਾ ਹੈ, ਬਹੁਤ ਔਖਾ ਕਰੋ।
ਨੀਵਾਂ ਹੋਣਾ ਬਹੁਤ ਔਖਾ ਹੈ, ਬਹੁਤ ਔਖਾ ਕਰੋ।
ਜਿੱਦੇ ਅਸੀਂ ਆਪਣੇ ਆਪ ਨੂੰ ਵੇਖ ਲਿਆ ਨਾ, ਜਿਵੇਂ ਸ਼ੀਸ਼ੇ 'ਚ ਅਸੀਂ ਆਪਣੀ ਸ਼ਕਲ ਵੇਖਦੇ ਹਾਂ,
ਜਿੱਦੇ ਅਸੀਂ ਆਪਣੇ ਆਪ ਨੂੰ ਵੇਖ ਲਿਆ ਨਾ, ਜਿਵੇਂ ਸ਼ੀਸ਼ੇ 'ਚ ਅਸੀਂ ਆਪਣੀ ਸ਼ਕਲ ਵੇਖਦੇ ਹਾਂ,
ਸ਼ੀਸ਼ੇ ਦੇ ਵਿੱਚ ਜਿਵੇਂ ਆਪਾਂ ਸ਼ਕਲ ਵੇਖਦੇ ਹਾਂ ਨਾ, ਜੇ ਸ਼ੀਸ਼ਾ ਕਿਤੇ ਸ਼ਕਲ ਦੀ ਥਾਂ ਸਾਡਾ ਕਿਰਦਾਰ ਦਿਖਾਉਂਦਾ ਹੁੰਦਾ, ਸੱਚੀ ਅਸੀਂ ਸ਼ੀਸ਼ੇ ਘਰਾਂ 'ਚ ਨਹੀਂ ਰੱਖਣੇ ਸੀ।
ਸ਼ੀਸ਼ੇ ਦੇ ਵਿੱਚ ਜਿਵੇਂ ਆਪਾਂ ਸ਼ਕਲ ਵੇਖਦੇ ਹਾਂ ਨਾ, ਜੇ ਸ਼ੀਸ਼ਾ ਕਿਤੇ ਸ਼ਕਲ ਦੀ ਥਾਂ ਸਾਡਾ ਕਿਰਦਾਰ ਦਿਖਾਉਂਦਾ ਹੁੰਦਾ, ਸੱਚੀ ਅਸੀਂ ਸ਼ੀਸ਼ੇ ਘਰਾਂ 'ਚ ਨਹੀਂ ਰੱਖਣੇ।
ਸਾਡੀਆਂ ਸ਼ਕਲਾਂ ਹੀ ਦਿਖਾਉਂਦਾ ਇਕੱਲਾ ਉਹ।
ਸਾਡੀਆਂ ਸ਼ਕਲਾਂ ਹੀ ਦਿਖਾਉਂਦਾ ਇਕੱਲਾ ਉਹ।
ਜੇ ਕਿਤੇ ਸਾਡਾ ਕਿਰਦਾਰ ਦਿਖਾਉਂਦਾ ਹੁੰਦਾ ਵੀ ਤੇਰੀਆਂ ਆਹ ਕਰਤੂਤਾਂ ਨੇ, ਅਸੀਂ ਕਦੀ ਨਹੀਂ ਘਰਾਂ 'ਚ ਟੰਗਣੇ ਸੀਗੇ ਵੀ ਨਾ ਇਹਨੂੰ ਪਰਾਂ ਕਰੋ।
ਜੇ ਕਿਤੇ ਸਾਡਾ ਕਿਰਦਾਰ ਦਿਖਾਉਂਦਾ ਹੁੰਦਾ ਵੀ ਤੇਰੀਆਂ ਆਹ ਕਰਤੂਤਾਂ ਨੇ, ਘਰਾਂ 'ਚ ਟੰਗਣੇ ਸੀ ਨਾ, ਪਰਾਂ ਕਰੋ।
ਅਸੀਂ ਗੁਰਬਾਣੀ ਤੋਂ ਕਿਉਂ ਬਾਗੀ ਹੋ ਗਏ?
ਅਸੀਂ ਗੁਰਬਾਣੀ ਤੋਂ ਕਿਉਂ ਬਾਗੀ ਹੋ ਗਏ?
ਗੁਰੂ ਦੇ ਉਪਦੇਸ਼ ਤੋਂ ਕਿਉਂ ਬਾਗੀ ਹੋ ਗਏ?
ਗੁਰੂ ਦੇ ਉਪਦੇਸ਼ ਤੋਂ ਕਿਉਂ ਬਾਗੀ ਹੋ ਗਏ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਮਨ ਦੀ ਗੱਲ ਕਰਦੇ ਨੇ, ਸਾਡੇ ਕਿਰਦਾਰ ਦੀ ਗੱਲ ਕਰਦੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਮਨ ਦੀ ਗੱਲ ਕਰਦੇ ਨੇ, ਕਿਰਦਾਰ ਦੀ ਗੱਲ ਕਰਦੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਜੀਵਨ ਦੀ ਗੱਲ ਕਰਦੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਵਨ ਦੀ ਗੱਲ ਕਰਦੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਮਨੁੱਖਾ ਜਾਮਾ ਸਫਲਾ ਕਰਨ ਦੀ ਗੱਲ ਕਰਦੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਮਨੁੱਖਾ ਜਾਮਾ ਸਫਲਾ ਦੀ ਗੱਲ ਕਰਦੇ ਨੇ।